ਹੈਲੋ एवਰੀਵਨ, ਆਲੂ ਟਿੱਕੀ ਤੇ ਅਕਸਰ ਹੀ ਬਣਾ ਕੇ ਖਾਂਦੇ ਆ, ਕਿਉਂ ਨਾ ਅੱਜ ਕੁਝ ਅਲੱਗ ਤਰ੍ਹਾਂ ਟਿੱਕੀ ਬਣਾ ਕੇ ਖਾਧੀ ਜਾਵੇ, ਜੋ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਅੰਦਰੋਂ ਦੀ ਬਹੁਤ ਹੀ ਸੌਫਟ ਤੇ ਬਾਹਰ ਦੀ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਹੈ। ਚਲੋ ਫਟਾਫਟ ਵੀਡੀਓ ਨੂੰ ਸਟਾਰਟ ਕਰਦੇ ਹਾਂ, ਦੇਖਦੇ ਅੱਜ ਟਿੱਕੀ ਕਿੱਦਾਂ ਬਣ ਕੇ ਤਿਆਰ ਹੋਵੇਗੀ। ਅੱਜ ਟਿੱਕੀ ਮੈਂ ਬਣਾਵਾਂਗੀ ਗੋਭੀ ਦੀ। ਉਹਦੇ ਲਈ ਮੈਂ ਸਭ ਤੋਂ ਪਹਿਲੇ ਇੱਥੇ ਲੈ ਲਿਆ ਗੋਭੀ ਦਾ ਫੁੱਲ, ਜੇ ਸੱਤ ਸੌ ਗ੍ਰਾਮ ਸੀਗਾ ਗੋਭੀ ਦਾ ਫੁੱਲ। ਸਭ ਤੋਂ ਪਹਿਲੇ ਗੋਭੀ ਦਾ ਜੋ ਫੁੱਲ ਹੈ ਨਾ, ਉਹਦਾ ਡੰਡਲ ਹਟਾ ਦਿਆਂਗੇ। ਉਹਦਾ ਇਸਤੇਮਾਲ ਅਸੀਂ ਗੋਭੀ ਦੀ ਟਿੱਕੀ ਵਿੱਚ ਬਿਲਕੁਲ ਨਹੀਂ ਕਰਾਂਗੇ, ਨਹੀਂ ਤਾਂ ਟੇਸਟ ਵਧੀਆ ਨਹੀਂ ਆਏਗਾ। ਹੁਣ ਅਸੀਂ ਗੋਭੀ ਨੂੰ ਇੱਥੇ ਰਫਲੀ ਕੱਟ ਲਵਾਂਗੇ। ਤੁਸੀਂ ਛੋਟੇ ਵੱਡੇ ਕਿਸੇ ਪੀਸ ਵਿੱਚ ਕੱਟ ਕੇ ਤਿਆਰ ਕਰ ਸਕਦੇ, ਕਿਉਂਕਿ ਬਾਅਦ ਵਿੱਚ ਅਸੀਂ ਚੋਪਰ ਚ ਪਾ ਕੇ ਇਹਨੂੰ ਚੋਪ ਹੀ ਕਰਨਾ। ਇੱਥੇ ਮੈਂ ਗੋਭੀ ਸਾਰੀ ਗੋਭੀ ਨੂੰ ਰਫਲੀ ਕੱਟ ਲਿਆ ਸੀਗਾ ਤੇ ਨਾਲ ਹੀ ਮੈਂ ਗੈਸ ਤੇ ਨਾ ਪਾਣੀ ਨੂੰ ਗਰਮ ਹੋਣ ਲਈ ਪਹਿਲੇ ਰੱਖ ਦਿੱਤਾ ਸੀਗਾ। ਤੇ ਹੁਣ ਗੋਭੀ ਨੂੰ ਐਡ ਕਰ ਦਾਂਗੇ ਪਾਣੀ ਦੇ ਵਿੱਚ, ਕਿਉਂਕਿ ਗੋਭੀ ਨੂੰ ਲੱਗਾ ਹੁੰਦਾ ਕੀੜਾ, ਗੋਭੀ ਨੂੰ ਗਰਮ ਪਾਣੀ ਧੋਣਾ ਬਹੁਤ ਹੀ ਜ਼ਰੂਰੀ। ਪੰਜ ਮਿੰਟ ਲਈ ਗਰਮ ਪਾਣੀ 'ਚ ਗੋਭੀ ਨੂੰ ਪਾ ਕੇ ਰੱਖ ਦੇਵਾਂਗੇ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ ਸੀਗਾ। ਹੁਣ ਅੱਧਾ ਕੁਝ ਮਸਾਲਾ ਬਣਾ ਲੈਂਦੇ। ਮੈਂ ਲੈ ਲਿਆ ਸੀ ਚੋਪਰ, ਸੱਤ ਅੱਠ ਕਲੀਆਂ ਲਈਆਂ ਲਸਣ ਦੀਆਂ, ਦੋ ਇੰਚ ਅਦਰਕ ਦਾ ਟੁਕੜਾ ਲਿਆ ਸੀ, ਦੋ ਤੋਂ ਤਿੰਨ ਲੈ ਲਈ ਹਰੀ ਮਿਰਚ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ। ਦੋ ਮੀਡੀਅਮ ਸਾਈਜ਼ ਦੇ ਮੈਂ ਲੈ ਲਈ ਪਿਆਜ਼। ਸਾਰੀ ਚੀਜ਼ਾਂ ਮੈਂ ਰਫਲੀ ਕੱਟ ਕੇ ਚੋਪਰ 'ਚ ਪਾ ਦਿੱਤਾ ਸੀਗਾ। ਹੁਣ ਅਸੀਂ ਇਹਨੂੰ ਕਰ ਲਾਂਗੇ ਚੋਪ। ਤੁਸੀਂ ਚਾਹੋ ਤਾਂ ਇਹਦੇ ਵਿੱਚ ਅੱਧੀ ਸ਼ਿਮਲਾ ਮਿਰਚ ਨੂੰ ਵੀ ਚੋਪ ਕਰ ਸਕਦੇ ਹੋ, ਔਰ ਵੀ ਟੇਸਟ ਬਹੁਤ ਹੀ ਵਧੀਆ ਲੱਗਦਾ। ਇਹ ਸਾਰੇ ਮਸਾਲੇ ਨੂੰ ਮੈਂ ਚੋਪਰ 'ਚ ਪਾ ਕੇ ਬਿਲਕੁਲ ਬਾਰੀਕ ਚੋਪ ਕਰ ਲਿਆ ਸੀ। ਤੁਸੀਂ ਚਾਹੋ ਤੇ ਹੱਥ ਨਾਲ ਵੀ ਚੋ ਬਾਰੀਕ ਕੱਟ ਸਕਦੇ ਹੋ। ਮਸਾਲੇ ਨੂੰ ਰੱਖਤਾ ਸਾਈਡ ਤੇ। ਗੋਭੀ ਨੂੰ ਪਾਣੀ 'ਚ ਪਿਆ ਨੂੰ ਪੰਜ ਕੁ ਮਿੰਟ ਹੋ ਗਏ ਸੀ। ਹੁਣ ਛੰਨੀ 'ਚ ਪਾ ਕੇ ਤੇ ਗੋਭੀ ਨੂੰ ਛਾਣ ਲਿਆ ਸੀਗਾ। ਹੁਣ ਇਸ ਤਰੀਕੇ ਨਾਲ ਛਾਣ ਕੇ ਅਸੀਂ ਸਾਈਡ ਤੇ ਰੱਖ ਦਾਂਗੇ, ਤਾਂ ਕਿ ਛੰਨੀ ਰਾਹੀਂ ਜੋ ਵੀ ਗੋਭੀ 'ਚ ਐਕਸਟਰਾ ਪਾਣੀ, ਸਾਰਾ ਪਾਣੀ ਨਿਕਲ ਜਾਏਗਾ। ਹੁਣ ਮੈਂ ਇੱਥੇ ਲੈ ਲਈ ਪਰਾਤ, ਜਿਸ 'ਚ ਮੈਂ ਆਟਾ ਗੁੰਨਦੀ। ਉਸ 'ਚ ਮੈਂ ਚੋਪ ਕੀਤੇ ਪਿਆਜ਼ ਪਾ ਦਿੱਤੇ, ਉਹੀ ਚੋਪਰ ਮੈਂ ਲੈ ਲਿਆ। ਉਸ 'ਚ ਹੁਣ ਥੋੜ੍ਹੀ ਥੋੜ੍ਹੀ ਗੋਭੀ ਨੂੰ ਅਸੀਂ ਚੋਪ ਪਾ ਕੇ ਨਾ ਚੋਪ ਕਰ ਲਾਂਗੇ। ਗੋਭੀ 'ਚੋਂ ਸਾਰਾ ਪਾਣੀ ਨਿਕਲ ਗਿਆ ਸੀਗਾ। ਹੁਣ ਮੈਂ ਥੋੜ੍ਹੀ ਜਿਹੀ ਗੋਭੀ ਨੂੰ ਚੋਪਰ 'ਚ ਪਾਤਾ। ਹੁਣ ਇਹ 'ਚ ਨਾਲ ਕੁਛ ਐਡ ਕਰ ਦਾਂਗੇ ਕੜੀ ਪੱਤਾ। ਇੱਥੇ ਮੈਂ ਪੰਦਰਾਂ ਤੋਂ ਵੀਹ ਲੈ ਲਈ ਕੜੀ ਪੱਤਾ। ਕੜੀ ਪੱਤਾ ਤੁਸੀਂ ਜ਼ਰੂਰ ਐਡ ਕਰਨਾ, ਨਾਲ ਟੇਸਟ ਬਹੁਤ ਹੀ ਵਧੀਆ ਆਵੇਗਾ। ਹੁਣ ਅਸੀਂ ਇਹਨੂੰ ਉੱਥੇ ਗੋਭੀ ਨੂੰ ਕਰ ਲਵਾਂਗੇ ਚੋਪ। ਤੁਸੀਂ ਚਾਹੋ ਤਾਂ ਗੋਭੀ ਨੂੰ ਕੱਦੂਕਸ ਵੀ ਕਰ ਸਕਦੇ ਹੋ, ਬਟ ਅੱਜ ਕੱਲ੍ਹ ਚੋਪਰ ਆ ਗਿਆ, ਕੰਮ ਨੂੰ ਆਸਾਨ ਕਰਨ ਲਈ ਫਟਾਫਟ ਚੋਪਰ 'ਚ ਪਾਓ, ਜਲਦੀ ਨਾਲ ਸਮਾਨ ਚੋਪ ਹੋ ਜਾਂਦਾ। ਇੱਥੇ ਮੈਂ ਦੋਨੋਂ ਬੈਚ ਗੋਭੀ ਦੇ ਚੋਪ ਕਰ ਲਏ ਸੀਗੇ ਤੇ ਇਹਨੂੰ ਇੱਕ ਪਰਾਤ ਦੇ ਵਿੱਚ ਪਿਆਜ਼ ਦੇ ਵਿੱਚ ਅਸੀਂ ਨਿਕਾਲ ਦਿੱਤਾ ਸੀਗਾ। ਹੁਣ ਚਮਚੇ ਨਾਲ ਸਾਰੀ ਚੀਜ਼ਾਂ ਨੂੰ ਉੱਥੇ ਮਿਕਸ ਕਰ ਲਾਂਗੇ, ਗੋਭੀ ਨੂੰ ਤੇ ਪਿਆਜ਼ ਨੂੰ। ਹੁਣ ਇਹ 'ਚ ਪਾ ਦਾਂਗੇ ਅੱਧੀ ਚਮਚ ਨਮਕ। ਨਮਕ ਪਾ ਕੇ ਫਿਰ ਅਸੀਂ ਇਹਨਾਂ ਚੀਜ਼ਾਂ ਨੂੰ ਦੁਬਾਰਾ ਇੱਕ ਵਾਰੀ ਮਿਕਸ ਹੋਰ ਕਰ ਲਵਾਂਗੇ। ਹੁਣ ਅਸੀਂ ਪੰਜ ਤੋਂ ਸੱਤ ਮਿੰਟ ਲਈ ਇਹਨਾਂ ਨੂੰ ਰੱਖ ਦਾਂਗੇ ਸਾਈਡ ਤੇ। ਸੱਤ ਕੁ ਮਿੰਟ ਹੋ ਗਏ ਸੀ, ਮੈਂ ਆ ਗਈ ਸੀ ਦੁਬਾਰਾ ਕਿਚਨ 'ਚ। ਇੱਕ ਵਾਰੀ ਸਬਜ਼ੀਆਂ ਨੂੰ ਅਸੀਂ ਇੱਕ ਵਾਰੀ ਮਿਕਸ ਕਰ ਦਾਂਗੇ, ਗੋਭੀ ਪਿਆਜ਼ ਨੂੰ। ਫਿਰ 'ਚ ਪਾ ਦਾਂਗੇ ਅੱਧੀ ਕੌਲੀ ਗੇਹੂੰ ਦਾ ਆਟਾ, ਅੱਧੀ ਕੌਲੀ ਚਾਵਲ ਦਾ ਆਟਾ, ਇੱਕ ਚੌਥਾਈ ਕੱਪ ਪਾ ਦਾਂਗੇ ਜੀ ਵੇਸਣ। ਵੇਸਣ ਜ਼ਿਆਦਾ ਇਹ 'ਚ ਐਡ ਨਹੀਂ ਕਰਨਾ। ਹੁਣ ਇਹ 'ਚ ਐਡ ਕਰ ਦਾਂਗੇ ਕੁਝ ਮਸਾਲੇ, ਅੱਧੀ ਚਮਚ ਜੀਰਾ ਪਾਊਡਰ, ਅੱਧੀ ਚਮਚ ਇਹ 'ਚ ਪਾਤਾ ਸੀ ਸਾਬੁਤ ਜੀਰਾ, ਇੱਕ ਚੌਥਾਈ ਚਮਚ ਪਾਤਾ ਸੀ ਹਲਦੀ, ਅੱਧੀ ਚਮਚ ਪਾਤੀ ਸਾਬੁਤ ਸੌਂਫ, ਇੱਕ ਚਮਚ ਪਾਤਾ ਸੀ ਚਿੱਲੀ ਫਲੈਕਸ, ਇੱਕ ਚਮਚ ਪਾਤਾ ਸੀ ਨਿੰਬੂ ਦਾ ਰਸ।
ਸਾਰੀ ਚੀਜ਼ਾਂ ਨੂੰ ਦਬਾਉਂਦੇ ਆ ਨਾ ਹੱਥ ਨਾਲ, ਇਸੇ ਤਰੀਕੇ ਨਾਲ ਪਹਿਲੇ ਸਭ ਤੋਂ ਪਹਿਲੇ ਹੀ ਇਹਨੂੰ ਮਿਕਸ ਕਰਾਂਗੇ। ਇਹਦੇ ਵਿੱਚ ਪਾਣੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਾਂਗੇ, ਬਿਨਾਂ ਪਾਣੀ ਤੋਂ ਇੱਥੇ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਤਿਆਰ ਕਰਾਂਗੇ। ਲਾਸਟ ਵਿੱਚ ਪਾ ਦਾਂਗੇ ਨਮਕ। ਨਮਕ ਤੁਸੀਂ ਘੱਟ ਹੀ ਪਾਣਾ, ਕਿਉਂਕਿ ਪਹਿਲੇ ਵੀ ਅਸੀਂ ਇਹਦੇ ਵਿੱਚ ਨਮਕ ਦਾ ਇਸਤੇਮਾਲ ਕੀਤਾ ਸੀਗਾ। ਹੁਣ ਇਹਨਾਂ ਸਾਰੀ ਚੀਜ਼ਾਂ ਨੂੰ ਇੱਥੇ ਮਿਕਸ ਕਰ ਲਾਂਗੇ। ਜਿਸ ਤਰ੍ਹਾਂ ਆਟਾ ਗੁੰਨ ਕੇ ਤਿਆਰ ਕਰਦੇ ਹਾਂ, ਉਸ ਤਰੀਕੇ ਤੇ ਅਸੀਂ ਇੱਥੇ ਡੋ ਬਣਾ ਕੇ ਤਿਆਰ ਕਰ ਲਾਂਗੇ। ਬਹੁਤ ਹੀ ਆਰਾਮ ਨਾਲ ਇਹ ਬਣ ਕੇ ਤਿਆਰ ਹੋ ਜਾਂਦਾ ਬਿਨਾਂ ਪਾਣੀ ਤੋਂ। ਹੁਣ ਅਸੀਂ ਥੋੜ੍ਹਾ ਥੋੜ੍ਹਾ ਮਿਕਸਚਰ ਲਵਾਂਗੇ ਹੱਥ ਤੇ ਤੇ ਉਹਨੂੰ ਟਿੱਕੀ ਦੀ ਪ੍ਰੋਪਰ ਅਸੀਂ ਇੱਥੇ ਸ਼ੇਪ ਦੇ ਦਿਆਂਗੇ। ਬਹੁਤ ਹੀ ਆਰਾਮ ਨਾਲ ਇਹ ਟਿੱਕੀ ਦੀ ਸ਼ੇਪ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਆਰਾਮ ਨਾਲ ਟਿੱਕੀ ਦੀ ਪ੍ਰੋਪਰ ਸ਼ੇਪ 'ਚ ਬਣ ਕੇ ਤਿਆਰ ਹੋ ਗਿਆ ਸੀ। ਇੱਥੇ ਮੈਂ ਟਿੱਕੀ ਦੀ ਸ਼ੇਪ ਦੇ ਦਿੱਤੀ, ਨਾਲ ਇੱਕ ਪਲੇਟ ਦੇ ਵਿੱਚ ਰੱਖਦੇ ਜਾਵਾਂਗੇ। ਤੁਸੀਂ ਚਾਹੋ ਤਾਂ ਗੋਲ ਲੰਬੇ ਵਾਲੀ ਸ਼ੇਪ 'ਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਚੁਆਇਸ ਤੁਹਾਡੀ, ਤੁਸੀਂ ਜਿਸ ਤਰ੍ਹਾਂ ਬਣਾਉਣਾ ਚਾਹੁੰਦੇ। ਮੈਂ ਇੱਥੇ ਟਿੱਕੀ ਦੀ ਸ਼ੇਪ ਦੇ ਵਿੱਚ ਬਣਾ ਕੇ ਤਿਆਰ ਕਰਾਂਗੀ। ਆਲੂ ਦੀ ਅਸੀਂ ਅਕਸਰ ਹੀ ਟਿੱਕੀ ਮਾਰਕੀਟ 'ਚੋਂ ਖਾਂਦੇ ਹਾਂ, ਘਰ ਵੀ ਬਣਾਉਂਦੇ ਤੇ ਆਲੂ ਦੀ ਜ਼ਰੂਰ ਬਣਾ ਕੇ ਖਾਂਦੇ ਹਾਂ। ਕਿਉਂ ਨਾ ਅੱਜ ਇੱਥੇ ਕੁਝ ਅਲੱਗ ਤਰ੍ਹਾਂ ਦੀ ਟਿੱਕੀ ਬਣਾ ਕੇ ਖਾਧੀ ਜਾਵੇ। ਸੋ ਅੱਜ ਇੱਥੇ ਮੈਂ ਬਣਾ ਰਹੀ ਗੋਭੀ ਟਿੱਕੀ। ਤੁਸੀਂ ਵੀ ਅਗਰ ਨਹੀਂ ਕਦੀ ਟਰਾਈ ਕੀਤੀ, ਇੱਕ ਵਾਰ ਜ਼ਰੂਰ ਟਰਾਈ ਕਰਨਾ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹ ਤੁਸੀਂ ਇੱਕ ਵਾਰ ਘਰਦਿਆਂ ਨੂੰ ਖਵਾ ਦਿੱਤੀ, ਉਹ ਬਾਰ-ਬਾਰ ਤੁਹਾਡੇ ਕੋਲ ਇਸੇ ਦੀ ਹੀ ਡਿਮਾਂਡ ਕਰਨਗੇ। ਇੱਥੇ ਸਭ ਤੋਂ ਪਹਿਲਾਂ ਹੀ ਸਿੰਪਲੀ ਇੱਥੇ ਟਿੱਕੀਆਂ ਨੂੰ ਬਣਾ ਕੇ ਤਿਆਰ ਕਰ ਲਵਾਂਗੇ, ਬਾਅਦ ਵਿੱਚ ਅਸੀਂ ਇਹਨੂੰ ਕਰਾਂਗੇ ਇੱਥੇ ਫਰਾਈ। ਇੱਥੇ ਮੈਂ ਸਾਰੇ ਟਿੱਕੀਆਂ ਨੂੰ ਪਹਿਲੇ ਹੀ ਬਣਾ ਕੇ ਤਿਆਰ ਕਰ ਲਿਆ ਸੀ, ਤੁਸੀਂ ਦੇਖ ਸਕਦੇ, ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਹੀਆਂ। ਹੁਣ ਫਟਾਫਟ ਅਸੀਂ ਇਹਨੂੰ ਫਰਾਈ ਕਰ ਲੈਣੇ। ਫਰਾਈ ਕਰਨ ਲਈ ਮੈਂ ਇੱਥੇ ਪਹਿਲੇ ਤੇਲ ਨੂੰ ਗਰਮ ਕਰ ਕਰਨ ਲਈ ਰੱਖ ਦਿੱਤਾ ਸੀ। ਤੇਲ ਇੱਥੇ ਮੀਡੀਅਮ ਗਰਮ ਹੋਣਾ ਚਾਹੀਦਾ, ਜ਼ਿਆਦਾ ਹਾਈ ਤੇਲ 'ਚ ਨਾ ਪਾਣਾ। ਤੇ ਇੱਕ ਇੱਕ ਕਰਕੇ ਅਸੀਂ ਇਸ 'ਚ ਟਿੱਕੀ ਨੂੰ ਪਾ ਦਾਂਗੇ। ਮੈਂ ਟੋਟਲ ਚਾਰ ਟਿੱਕੀਆਂ ਪਾਈਆਂ ਸੀਗੀਆਂ। ਤੇ ਚਮਚੇ ਨੂੰ ਲੈ ਕੇ ਨਾ ਇਸ ਤਰੀਕੇ ਨਾਲ ਪਹਿਲੇ ਅਸੀਂ ਟਿੱਕੀਆਂ ਦੇ ਉੱਪਰ ਹਲਕਾ ਹਲਕਾ ਆਇਲ ਪਾ ਦਿਆਂਗੇ। ਇੱਕਦਮ ਅਸੀਂ ਇਹਨੂੰ ਪਲਟਾਂਗੇ ਨਹੀਂ, ਜਦੋਂ ਨੀਚੇ ਦਾ ਵਧੀਆ ਕਲਰ ਆ ਜਾਏਗਾ ਨਾ, ਫਿਰ ਅਸੀਂ ਇਹਨੂੰ ਪਲਟਾਂਗੇ। ਹੁਣ ਅਸੀਂ ਇੱਕ ਚਮਚੇ ਦੇ ਨਾਲ ਨੀਚੇ ਦੀ ਬਹੁਤ ਹੀ ਵਧੀਆ ਕਲਰ ਆ ਗਿਆ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਇਹਨੂੰ ਪਲਟ ਦਾਂਗੇ ਤਾਂ ਕਿ ਦੂਸਰੇ ਸਾਈਡ ਤੋਂ ਵਧੀਆ ਕਲਰ ਆਉਣ ਤੱਕ ਇਹ ਸੇਕ ਜਾਣ। ਜਦੋਂ ਟਿੱਕੀਆਂ ਨੂੰ ਸੇਕਣਾ ਨਾ, ਟਿੱਕੀਆਂ ਨੂੰ ਮੀਡੀਅਮ ਟੂ ਲੋ ਫਲੇਮ ਤੇ ਹੀ ਸੇਕਣਾ, ਹਾਈ ਫਲੇਮ ਤੇ ਬਿਲਕੁਲ ਨਾ ਸੇਕਣਾ। ਨਹੀਂ ਤੇ ਕੀ ਹੋਏਗਾ, ਹਾਈ ਫਲੇਮ ਤੇ ਟਿੱਕੀ ਉੱਪਰੋਂ ਦੀ ਕਲਰ ਵਧੀਆ ਆ ਜਾਏਗਾ, ਬਟ ਅੰਦਰੋਂ ਦੀ ਕੱਚੀ ਰਹਿ ਜਾਏਗੀ। ਤੁਸੀਂ ਇਹਨੂੰ ਹੋਰ ਹੈਲਦੀ ਬਣਾਉਣ ਲਈ ਇਹਦੇ ਵਿੱਚ ਪੋਹਾ ਹੁੰਦਾ ਨਾ, ਉਹਨੂੰ ਮਿਕਸੀ ਚਲਾ ਕੇ ਉਹਦਾ ਆਟਾ ਵੀ ਤਿਆਰ ਕਰਕੇ ਇਹਦੇ ਵਿੱਚ ਦੋ ਕੁ ਚਮਚ ਪਾ ਸਕਦੇ ਹੋ। ਉਹਨਾਂ ਬਹੁਤ ਹੀ ਹੈਲਦੀ ਟਿੱਕੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਦੋਨੋਂ ਵਧੀਆ, ਬਹੁਤ ਹੀ ਵਧੀਆ ਕਲਰ ਆ ਗਿਆ ਸੀ ਦੋਨੋਂ ਸਾਈਡਾਂ ਤੋਂ। ਚਾਵਲ ਦਾ ਆਟਾ ਪਾਉਣਾ ਸਾਡੀ ਟਿੱਕੀ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਹੈ। ਟਿੱਕੀਆਂ ਸਾਡੀਆਂ ਫਰਾਈ ਹੋ ਗਈਆਂ ਸੀ, ਇਹਨੂੰ ਅਸੀਂ ਤੇ ਤੇਲ ਚੋਂ ਬਾਹਰ ਨਿਕਾਲ ਦਵਾਂਗੇ, ਇੱਕ ਟਿਸ਼ੂ ਪੇਪਰ ਤੇ ਰੱਖ ਦੇਵਾਂਗੇ ਤਾਂ ਕਿ ਜੋ ਵੀ ਐਕਸਟਰਾ ਤੇਲ ਹੋਏਗਾ ਉਹ ਟਿਸ਼ੂ ਪੇਪਰ ਤੇ ਰਹਿ ਜਾਏਗਾ। ਇਸੇ ਤਰੀਕੇ ਨਾਲ ਮੈਂ ਸੈਕਿੰਡ ਵਾਲਾ ਬੈਚ ਵੀ ਫਰਾਈ ਪੈਨ ਦੇ ਵਿੱਚ ਪਾ ਦਿੱਤਾ ਸੀਗਾ। ਤੁਸੀਂ ਚਾਹੋ ਤਾਂ ਡੀਪ ਫਰਾਈ ਵੀ ਕਰ ਸਕਦੇ ਹੋ, ਬਟ ਮੈਂ ਤਾਂ ਸ਼ੈਲੋ ਫਰਾਈ ਕਰਕੇ ਟਿੱਕੀਆਂ ਨੂੰ ਤਿਆਰ ਕਰਾਂਗੀ। ਤੁਸੀਂ ਚਾਹੋ ਤਾਂ ਜਿਸ ਤਰ੍ਹਾਂ ਹੀ ਮਾਰਕੀਟ 'ਚ ਆਲੂ ਟਿੱਕੀ ਖਾਂਦੇ ਆ, ਤਵੇ ਦੀ ਸਭ ਬਣਾਉਂਦੇ ਨੇ, ਉਸ ਤਰੀਕੇ ਨਾਲ ਇੱਥੇ ਫਰਾਈ ਕਰਕੇ ਤਿਆਰ ਕਰ ਸਕਦੇ ਹੋ। ਇਹ ਟਿੱਕੀਆਂ ਬਹੁਤ ਈਜ਼ੀ ਬਣ ਕੇ ਤਿਆਰ ਹੋ ਜਾਂਦੀਆਂ ਨੇ। ਮੈਂ ਸਿਰਫ ਇਹ 'ਚ ਪਿਆਜ਼ ਦਾ ਇਸਤੇਮਾਲ ਕੀਤਾ ਸੀ, ਅਦਰਕ ਲਸਣ ਦਾ। ਤੁਸੀਂ ਚਾਹੋ ਜੇ ਸ਼ਿਮਲਾ ਮਿਰਚ ਨੂੰ ਵੀ ਚੋਪ ਕਰਕੇ ਪਾ ਸਕਦੇ ਹੋ। ਉਹ ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡ ਤੇ ਬਹੁਤ ਹੀ ਵਧੀਆ ਕਲਰ ਆ ਗਿਆ ਸੀਗਾ। ਮੈਂ ਤੁਹਾਨੂੰ ਚੈੱਕ ਵੀ ਕਰਾ ਦਿੰਦੀ ਹਾਂ ਕਿੰਨਾ ਵਧੀਆ ਕਲਰ ਆਇਆ ਨਾ ਦੋਨੋਂ ਸਾਈਡਾਂ ਦੇਖੋ। ਇਹ ਵੀ ਸਾਡਾ ਬੈਚ ਫਰਾਈ ਹੋ ਗਿਆ ਸੀ, ਇਹਨੂੰ ਵੀ ਅਸੀਂ ਇੱਥੋਂ ਤੇਲ ਦੇ ਵਿੱਚੋਂ ਬਾਹਰ ਨਿਕਾਲ ਦਿਆਂਗੇ।
ਸਰਦੀਆਂ ਚਲੀ ਗਈਆਂ ਨੇ, ਗੋਭੀ ਵੀ ਜਾਣੇ ਵਾਲੀ ਹੈ। ਤੁਸੀਂ ਫਟਾਫਟ ਜੇ ਗੋਭੀ ਟਿੱਕੀ ਬਣਾ ਕੇ ਟਰਾਈ ਕਰੋ, ਆਪਣੇ ਘਰਦਿਆਂ ਨੂੰ ਖਵਾਓ, ਬਹੁਤ ਹੀ ਜ਼ਿਆਦਾ ਖੁਸ਼ ਹੋਣਗੇ, ਤਾਂ ਕਿ ਤੁਸੀਂ ਆਉਂਦੀਆਂ ਸਰਦੀਆਂ ਫਟਾਫਟ ਯਹੀ ਵਾਲੀ ਟਿੱਕੀ ਬਣਾ ਕੇ ਟਰਾਈ ਕਰੋਗੇ, ਇਹ ਮੇਰੀ ਗਰੰਟੀ ਹੈ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇੱਥੇ ਮੈਂ ਸਾਰੀਆਂ ਟਿੱਕੀਆਂ ਫਰਾਈ ਕਰਕੇ ਤਿਆਰ ਕਰ ਲਈਆਂ ਸੀ। ਤੁਸੀਂ ਦੇਖ ਸਕਦੇ ਹੋ ਨਾ ਕਿੰਨੀ ਵਧੀਆ ਲੱਗਦੀਆਂ। ਦੇਖ ਕੇ ਕਿਹਦੇ ਮੂੰਹ 'ਚ ਪਾਣੀ ਆ ਗਿਆ, ਮੈਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਖ ਸਕਦੇ ਕਲਰ ਦੋਨੋਂ ਪਾਸੇ ਬਹੁਤ ਹੀ ਜ਼ਿਆਦਾ ਵਧੀਆ ਆਇਆ ਸੀ। ਗਰਮ ਗਰਮ ਸਰਵ ਕਰੋ, ਬਹੁਤ ਹੀ ਟੇਸਟੀ ਲੱਗਦੀ ਹੈ। ਹੁਣ ਫਟਾਫਟ ਅਸੀਂ ਪਲੇਟਿੰਗ ਕਰ ਲੈਂਦੇ ਹਾਂ। ਨਾਲ ਮੈਂ ਬਣਾਈ ਸੀ ਗਰਮਾ ਗਰਮ ਚਾਹ। ਇਹਦੇ ਨਾਲ ਅਸੀਂ ਤੁਸੀਂ ਕਿਸੇ ਵੀ ਚਟਨੀ ਨਾਲ ਖਾ ਸਕਦੇ ਹੋ। ਮੈਂ ਪੁਦੀਨੇ ਤੇ ਧਨੀਏ ਦੀ ਚਟਨੀ ਬਣਾ ਕੇ ਤਿਆਰ ਕੀਤੀ, ਨਾਲੇ ਹੀ ਕੈਚਅਪ। ਤੁਸੀਂ ਕੈਚਅਪ ਨਾਲ ਖਾਣਾ ਚਾਹੁੰਦੇ ਹੋ, ਉਹਨਾਂ ਵੀ ਖਾ ਸਕਦੇ ਹੋ। ਇਹ ਦੇਖੋ ਕਲਰ ਕਿੰਨਾ ਵਧੀਆ ਦੋਨੋਂ ਸਾਈਡ ਤੋਂ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਈ, ਅੰਦਰੋਂ ਬਹੁਤ ਹੀ ਸੌਫਟ, ਬਾਹਰੋਂ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਈਆਂ ਸੀਗੀਆਂ। ਖਾਣੇ 'ਚ ਤਾਂ ਕੋਈ ਜਵਾਬ ਹੀ ਨਹੀਂ। ਉਹ ਬਣਾਉਣ ਲੱਗੇ ਤੁਸੀਂ ਦੇਖਿਆ ਹੋਵੇਗਾ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਕੇ ਇਹ ਤਿਆਰ ਹੋ ਗਿਆ ਸੀ। ਤੁਸੀਂ ਇਹਨੂੰ ਚਾਟ ਵਾਂਗੂ ਵੀ ਸਰਵ ਕਰ ਸਕਦੇ ਹੋ, ਬਟ ਮੈਂ ਸਿੰਪਲ ਹੀ ਚਟਨੀਆਂ ਨਾਲ ਹੀ ਇਹਨੂੰ ਸਰਵ ਕੀਤਾ ਸੀ। ਨਾਲ ਸੀ ਗਰਮਾ ਗਰਮ ਚਾਹ। ਮੇਰੀ ਅੱਜ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਦੀ ਇੱਕ ਨਵੀਂ video. Take care, bye bye.